करतार की सुगंध है नानक की कसम है जितनी भी हो गोविंद की तारीफ वो कम है करतार की सुगंध है नानिक की कसम है जितनी भी हो गोविंद की तारीफ वो कम है ਪਰਿਵਾਰ ਵਿਛੋੜੇ ਤੋਂ ਬਾਅਦ ਕੁੱਲ 6 ਰਾਤਾਂ ਨੇ ਜਿਨ੍ਹਾਂ ਸਰਹੰਦ ਦੇ ਵੱਡੇ ਸਾਖਿਆਂ ਨਾਲ ਤੁਰਦਿਆਂ ਕੌਮ ਨੂੰ ਜਝਾਰੂ ਤੇ ਸੁਰਮਤਾਏ ਦੀ ਗੁਰਤੀ ਦਿੱਤੀ ਪਹਿਲਾ ਮਨਨ ਕਬੂਲ ਜੀਵਨ ਕੀ ਛੱਡ ਆਸ ਹੋ ਸਬਨਾ ਕੀ ਰੇਨੁਕਾ ਤਉ ਆਉ ਹਮਾਰੇ ਪਾਸ ਦੁਨੀਆ ਦੇ ਦਾਣਿਸ਼ਵਰਾਂ ਨੇ ਜੀਉਣ ਦੀ ਬਾਤ ਪਾਈ ਬਾਸ਼ਾ ਨੇ ਜ਼ਿੰਦਗੀ ਦੀ ਆਛੜ ਜੂਜਣ ਦਾ ਫਰਮਾਨ ਕੀਤਾ ਆਪਣਾ ਆਪ ਸਮਰਪਿਤ ਹੋਵੇ ਤਾਂ ਇਲਾਹੀ ਨਦਰ ਦੇ ਪੈਂਡਿਆਂ ਤੇ ਜਿਉਣ ਦੀ ਕਲਾ ਤਾਂ ਇਹੋ ਹੈ ਮਰਨ ਸਰਹੰਦ ਪਹੁੰਚਣ ਤੋਂ ਪਹਿਲਾਂ ਇਤਿਹਾਸ ਦੀਆਂ ਤਿੰਨ ਰਾਤਾਂ ਨੇ ਸੂਰਮ ਗਤੀ ਦੀ ਜੋ ਵਿਦ ਬਣਾਈ ਉਹ ਮੁਗਲਿਆ ਹਕੂਮਤ ਦੇ ਮੂੰਹ ਤੇ ਚਪੇੜ ਸੀ ਹਕੂਮਤ ਸਮਝਦੀ ਸੀ ਕਿ ਨਿੱਕੀਆਂ ਉਮਰਾਂ ਦੇ ਬਾਲ ਨੇ ਪਰ ਉਹ ਨਹੀਂ ਜਾਣਦੇ ਸਨ ਕਿ ਇਹ ਵੱਡਿਆਂ ਸਾਖਿਆਂ ਦੀ ਤਪਸ਼ ਨਾਲ ਬਣੇ ਵੱਡੇ ਬਾਬੇ ਨੇ ਜਿਨ੍ਹਾਂ ਦੀ ਵਿਰਾਸਤ ਹੀ ਸ਼ਹਾਤਾਂ ਦੀ ਹੈ ਛੋਟੇ ਸਹਿਬਜ਼ਾਦਿਆਂ ਦਾ ਵੀ ਸਾਖਾ ਇਸੇ ਤਰੀਕੇ ਦਾ ਗੁਜ਼ਰਿਆ ਕਿ ਵਜ਼ੀਰ ਖਾਨ ਕਹਿੰਦਾ ਵੀ ਤੁਸੀਂ ਮੁਸਲਮਾਨ ਧਰਮ ਚਾਜੋ ਅਸੀਂ ਤੁਹਾਡੀ ਜਾਨ ਬਖਸ਼ ਦਾਂਗੇ ਤੇ ਉਹਨਾਂ ਨੇ ਆਪਸ਼ਨ ਜਾਨ ਬਖਸ਼ਣ ਵਾਲੀ ਨਹੀਂ ਲਈ ਉਹਨਾਂ ਨੇ ਸ਼ਹੀਦੀ ਦੀ ਆਪਸ਼ਨ ਲਈਤੀ ਉਸ ਪੂਰੇ ਪ੍ਰੋਸੈਸ ਕਿਉਂਕਿ ਦਾਦੇ ਨੇ ਵੀ ਉਹੀ ਲਈਤੀ ਸੀ ਗੁਰਤੇਗ ਬਾਦਰ ਜੀ ਨੇ ਛੋਟੇ ਸਹਿਬਜ਼ਾਦਿਆਂ ਨੇ ਵੀ ਉਹੀ ਆਪਸ਼ਨ ਲਈਤੀ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕਿੱਸਾ ਹੋਰ ਸੁਣਾਉਣਾ ਔਰ ਸੁਣਾਉਣਾ ਵੀ ਜ਼ਰੂਰੀ ਹੈ ਜਰਨਲ ਬੰਦਾ ਸਿੰਘ ਬਹਾਦਰ 1709 ਦੇ ਵਿੱਚ ਮੂਵਮੈਂਟ ਚ ਨੇ ਜੂਨ ਤੱਕ ਪਹੁੰਚ ਨਹੀਂ ਹੈ ਪੰਜਾਬ ਜੋ ਇਲਾਕੇ ਦੇ ਵਿੱਚ ਤੇ ਭਾਈ ਮਨੀ ਸਿੰਘ ਜੀ ਹੁਣੀ ਜਿਹਨਾਂ ਦਾ ਬੜਾ ਵੱਡਾ ਕਰਤਾਰ ਹੈ ਤੇ ਉਹ ਦਰਬਾਰ ਸਾਹਿਬ ਉਸ ਟਾਈਮ ਮੁਗਲਾਂ ਦੇ ਕੰਟਰੋਲ 'ਚ ਸੀਗਾ ਜੂਨ 1709 ਤੱਕ ਤੇ ਭਾਈ ਮਨੀ ਸਿੰਘ ਜੀ ਆਪਣੇ ਸਾੜਾ ਜੋ ਭਾਈ ਨਗਈਆ ਸਿੰਘ ਲਖੀਸ਼ਾ ਵੰਜਾਰੇ ਦਾ ਪੁੱਤਰ ਹੈ ਉਹਦੇ ਨਾਲ ਇੱਕ ਜਥਾ ਬਣਾ ਕੇ ਇੱਕ ਪੂਰੀ ਆਰਮੀ ਲੈ ਕੇ ਦਰਬਾਰ ਸਾਹਿਬ ਨੂੰ ਅੰਮ੍ਰਿਤਸਰ ਨੂੰ ਮਤਲਬ ਆਜ਼ਾਦ ਕਰਾਉਂਦੇ ਨੇ ਤੇ ਉਸ ਪੂਰੇ ਜੋ ਆਰਮੀ ਨੂੰ ਲੀਡ ਕਰਦੇ ਸਿੱਖ ਫੌਜਾਂ ਨੂੰ ਉਹ ਭਾਈ ਤਗਈਆ ਸਿੰਘ ਲੀਡ ਕਰਦੇ ਨੇ ਤੇ ਉਧਰੋਂ ਦੂਸਰੀ ਤਰਫ ਮੁਗਲਾਂ ਦੇ ਤਰਫ ਤੋਂ ਹਰਥਰਏ ਆਉਂਦਾ ਲੜਾਈ ਕਾਫੀ ਲੜਾਈ ਹੁੰਦੀ ਹੈ ਤੇ ਭਾਈ ਨਗਈਆ ਸਿੰਘ ਹਰਸਰਾਏ ਨੂੰ ਮਾਰਦਾ ਇਹ ਤੇ ਭਾਈ ਨਗਈਆ ਸਿੰਘ ਦੀ ਵਸ਼ੀਦ ਹੁੰਦੀ ਹੈ ਹੁਣ ਭਾਈ ਨਗਈਆ ਸਿੰਘ ਦੀ ਜੋ ਪੱਟਵਈਆਂ ਦੇ ਮੁਤਾਬਕ ਉਮਰ ਹੈਗੀ 98 ਸਾਲ ਉਹਨਾਂ ਦਾ 1611 ਦਾ ਉਹਨਾਂ ਦਾ ਜਨਮ ਹੈ ਤੇ 1709 ਚ ਸ਼ਹੀਦੀ ਹੈ 98 ਸਾਲ ਦੀ ਔਰ ਮਤਲਬ ਬੜੀ ਹੈਰਾਨੀ ਦੀ ਗੱਲ ਹੈ ਕਿ ਐਸਾ ਦੁਨੀਆ ਚ ਮਤਲਬ ਅਜੂਬਾ ਨਹੀਂ ਮਿਲਦਾ ਵੀ ਜਿਹੜਾ ਘੋੜਸਵਾਰ ਹੋ ਕੇ ਜਰਨੈਲ ਬਣ ਕੇ ਤੇ ਸ਼ਹੀਦੀ ਲੈਂਦੇ ਨੇ ਔਰ ਗੁਰਬਾਣੀ ਚ ਸ਼ਲੋਕ ਵੰਦ ਗੁਰਮੁਖ ਕਦੇ ਬੁੱਢਣੇ ਨਹੀਂ ਜਿਨ ਅੰਤਰ ਸੂਰਤ ਗਿਆਨ ਔਰ ਕਦੀ ਉਹ ਗੁਰਮੁਖ ਬੁੱਢਾ ਨਹੀਂ ਹੁੰਨਾ ਜਿਹਨੂੰ ਉਸ ਅਕਾਲ ਪੁਰਖ ਦਾ ਪਤਾ ਲੱਗ ਗਿਆ ਇਸੇ ਤਰੀਕੇ ਨਾਲ ਸ਼ਿਦੀ ਦੀ ਕੋਈ ਉਮਰ ਨਹੀਂ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਕੋਈ ਵਜ਼ੀਰ ਖਾਨ ਦਾ ਕੋਈ ਦਬਾਅ ਨਹੀਂ ਮੰਨਿਆ ਉਹਨਾਂ ਨੇ ਸ਼ਿਦੀਆਂ ਦਿੱਤੀਆਂ ਤੇ ਬਾਕੀ ਫਿਰ ਮਤਲਬ ਵੱਡੇ ਤੋਂ ਵੱਡੇ ਉਮਰ ਤੇ ਜਿਹੜੇ ਸਿੱਖ ਸੀ ਉਹਨਾਂ ਨੇ ਵੀ ਸ਼ਿਦੀਆਂ ਦਿੱਤੀਆਂ ਉਹ ਜਿਹਨੂੰ ਜਿੱਥੇ ਚਾਨਣ ਹੋ ਗਿਆ ਉਹਨੇ ਉੱਥੇ ਸ਼ਿਦੀ ਦਿੱਤੀ को हर रंग लागो इस में सो है की जबरी बनाया मुसलमान सी नाम करीम बख्श रख दिता ਲੋਕੀ ਕੀਮਾ ਕਹਿਣ ਲੱਗ ਪਏ ਇੱਕ ਸਕਾ ਹਿੰਦੂ ਤੈ ਆਈ ਤੁਰਕ ਜੋਰ ਤੈ ਜਨਮ ਵਟਾਈ ਗੁੰਮੇ ਤੇ ਕੀਮਾ ਤਹਿਕੀਨਾ ਇਸ ਹੀ ਕਹਿ ਗ੍ਰਹਿ ਬਾਸਾ ਲੀਨਾ ਗੁੰਮਾ ਮਾਸ਼ ਕੀ ਗਰੀਮਲਾ ਸੀ ਗੁਰਾਂ ਨਾਲ ਪਿਆਰ ਸੀ ਪਤਨ ਤੇ ਜਦੋਂ ਮਾਤਾ ਜੀ ਤੇ ਸੈਵ ਜਾਦਿਆਂ ਨੂੰ ਮਿਲਿਆ ਤਾਂ ਆਸਨ ਵਿਛਾ ਦਿੱਤਾ ਤੇ ਬੰਦਾ ਸਿੰਘ ਬਹਾਦਰ ਦੇ ਹੱਥੋਂ ਹੀ ਉੱਥੇ ਅੰਮ੍ਰਿਤ ਪਾਨ ਹੋਇਆ ਜੇ ਬਾਬਾ ਕੁੰਮਾ ਮਾਸ਼ਕੀ ਕਰਮ ਸਿੰਘ ਬਣਿਆ ਉੱਥੇ ਉਹਨਾਂ ਨੂੰ ਵੀ ਸੋਧਿਆ ਜਿਨ੍ਹਾਂ ਨੇ ਬਾਬੇ ਕੁੰਮੇ ਮਾਸ਼ਕੀ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਸੀ ਉਹ ਪਿੰਡ ਦੇ ਹੀ ਮੁਖੀ ਸੀ ਸੂਰਜ ਲੈ ਗਿਆ ਸੀ ਰਾਤ ਪਸਰ ਗਈ ਸੀ ਮੀਂਹ ਨਿਰੰਤਰ ਪੈ ਰਹੇ ਸਨ ਸਰਸਾ ਤੇ ਸਤਲੋਜ ਚੜ੍ਹੇ ਹੋਏ ਸਨ ਸਤਲੋਜ ਦੇ ਪੱਤਨ ਤੇ ਇੱਕ ਦੀਵਾ ਜਾਗ ਰਿਹਾ ਸੀ ਹਨੇਰੇ ਦਾ ਜ਼ੋਰ ਕਿੰਨਾ ਵੀ ਹੋਵੇ ਰੋਸ਼ਨੀ ਦੀ ਛਿਣ ਪੰਗਰੀ ਜੀ ਕਿਰਨ ਤੋਂ ਵੱਡਾ ਨਹੀਂ ਹੁੰਦਾ ਜਦੋਂ ਇਹ ਘਟਨਾ ਵਾਪਰਦੀ ਆ ਉਦੋਂ ਉੱਥੇ ਸਰਸਾ ਤੇ ਸਤਲੁਜ ਦੇ ਕਿਨਾਰੇ ਜਿਹੜਾ ਪੱਤਣ ਉੱਥੇ ਪਿਲਕਣ ਦਾ ਦਰਖਤ ਤਾਂ ਮੌਜੂਦ ਵਾ ਪਰ ਚੱਕ ਢੇਰਾ ਪਿੰਡ ਨਹੀਂ ਵਸਿਆ ਆ ਬਾਬੇ ਕੁੰਮੇ ਮਾਛਕੀ ਦਾ ਜਦੋਂ ਪਹਿਲੀ ਵਾਰ ਜ਼ਿਕਰ ਆਉਂਦਾ ਉਹ 1755 ਚ ਆਉਂਦਾ ਸ਼ਹੀਦਨਾਮਾ ਕਬੀ ਕिशन ਸਿੰਘ ਇਹਦੀ ਜਿਹੜੀ ਖੋਜ ਸੀ ਗਿਆਨੀ ਗਰਜਾ ਸਿੰਘ ਨੇ ਕੀਤੀ ਸੀ ਉਹ ਕੀਤੀ ਸੀ ਫਤੇਗੜ ਸਾਹਿਬ ਦੇ ਇਲਾਕੇ ਚੋਂ ਮਾਈ ਲక్ష్ਮੀ ਬਾਮਣੀ ਨੇ ਮਾਤਾ ਜੀ ਤੇ ਸਹਿਬਜ਼ਾਦਾ ਨੂੰ ਭੋਜਨ ਚਕਾਇਆ। ਉਹ ਮਾਮਾਸ਼ਕੀ ਦੀ ਚੁੱਗੀ ਚ ਮਾਤਾ ਗੁਜਰਕੌਰ ਸਹਿਬਜ਼ਾਦਾ ਜ਼ੂਰਾਵਰ ਸਿੰਘ ਸਹਿਬਜ਼ਾਦਾ ਫਤਿਹ ਸਿੰਘ ਨੇ ਪਹਿਲੀ ਰਾਤ ਸਤਪੋਉ ਨੂੰ ਕੱਟੀ। ਇਹ ਪਹਿਲੀ ਰਾਤ ਸਤਲੁਜ ਦੇ ਸਾਹੇ ਕਿਨਾਰੇ ਤੇ ਪਿੰਡ ਚੱਕ ਢੇਰਾ ਦੇ ਪੱਤਨ ਤੇ ਬਤੀਤ ਕੀਤੀ। ਚੱਕ ਢੇਰਾ ਨੂੰ ਢੇਰਾ ਖਾਨ 1880 ਵਿੱਚ ਬਸਾਉਂਦਾ। ਨਾਲ ਦਾ ਪਿੰਡ ਮਿਆਣੀ ਬਾਚੇ ਵਸਦਾ ਪਤਿਆਣਾ ਫੇ ਵਸਦਾ ਆ ਜਿਹੜਾ 1755 ਦੀ ਲਿਖਤ ਉਹਦੇ ਵਿੱਚ ਲਿਖਿਆ ਆ ਉਹਨਾਂ ਨੇ ਕਵੀ ਕਿਸ਼ਨ ਸਿੰਘ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਮਾਈ ਲక్ష్ਮੀ ਨੂੰ ਵੀ ਮਿਲਿਆ ਤੇ ਬਾਬੇ ਕੁੰਮੇ ਮਾਛੀ ਨੂੰ ਵੀ ਮਿਲਿਆ ਮਾਈ ਲక్ష్ਮੀ ਜੀ ਦਾ ਉਹ ਸੋਹਰਾ ਪਰਿਵਾਰ ਪਿੰਡ ਸੀ ਤੇ ਬਾਬੇ ਕੁੰਮੇ ਮਾਛੀ ਦਾ ਜਨਮ ਸਥਾਨ ਸੀ ਉਹ ਪਿੰਡ ਦਾ ਨਾਮ ਸੀ ਆਵਾਨ ਕੋਟ ਦੋ ਪਿੰਡ ਸਰਸਾ ਨੇ 1880 ਦੇ ਵਿੱਚ ਬਿਲਕੁਲ ਜੜੋਂ ਪੁੱਟ ਲਏ ਛੰਨ ਬਾਬਾ কুমਮਾ ਮਾਸ਼ਕੀ ਜੀ ਦੇ ਨੇੜੇ ਆ ਦੋਨੇ ਹੀ ਐ ਇੱਕ ਦਾ ਨਾਂ ਤਰਫ ਆ ਸਰਸਾ ਦੇ ਕਿਨਾਰੇ ਤੇ ਬਸਿਆ ਹੋਇਆ ਪਿੰਡ ਸੀ ਫਾਰਸੀ ਦੇ ਵਿੱਚ ਤਰਫ ਤਰਫ ਦਾ ਪਾਪ ਕਿਨਾਰਾ ਕਿਨਾਰੇ ਤੇ ਬਸਿਆ ਹੋਇਆ ਪਿੰਡ ਦੂਸਰਾ ਪਿੰਡ ਸੀ ਅਵਾਨਕੋਟ ਤੇ ਬੰਦਾ ਸਿੰਘ ਬਹਾਦਰ ਦੇ ਇਹ ਪੱਕੇ ਨਿਜਮ ਸੀ ਜਿੱਥੇ ਵੀ ਉਹ ਫਤਿਹ ਕਰਦਾ ਸੀ ਨਿਸ਼ਾਨ ਸਾਹਿਬ ਚੁਲਾਉਂਦਾ ਸੀ ਤੇ ਉੱਥੇ ਉਹ ਕਿਲੇ ਦੇ ਵਿੱਚ ਇੱਕ ਰਾਤ ਠਹਿਰੇ ਆ ਤੇ ਅਮਰਤ ਸੰਚਾਰ ਕਰਾਉਂਦਾ ਸੀ ਉੱਥੇ ਵੀ ਅਵਾਨਕੋਟ ਦੇ ਕਿਲੇ ਦੇ ਵਿੱਚ ਮਾਹੀ ਲక్ష్ਮੀ ਜੀ ਨੂੰ ਸੱਦ ਕੇ ਸਨਮਾਨ ਦਿੱਤਾ ਗਿਆ ਉਹਦੀ ਲਿਖਤਾਂ ਜਿਹੜੇ ਸਨਮਾਨ ਦੀਆਂ ਲਿਖਤਾਂ ਜਿ ਕੀ ਦਿੱਤਾ ਗਿਆ ਉਹ 1755 ਤੇ ਜਿੰਨੀਆਂ ਕਿਸੇ ਕੌਮ ਦੇ ਕੋਲ ਲਿਖਤੋ ਹੈ ਹੁਣ ਮਜੂਰ ਉਹਦੇ ਵਿੱਚ ਉਹਦੇ ਉਹ ਜ਼ਿਕਰ ਆਉਂਦੇ ਆ ਵੀ ਉਹਨੂੰ ਬਹੁਤ ਸਾਰੇ ਵਸਤਰ ਦਿੱਤੇ ਸਨਮਾਨ ਦਿੱਤਾ ਬਾਬੇ ਕੁੰਮੀ ਮਾਸ਼ਕੀ ਨੂੰ ਬਹੁਤ ਸਾਰਾ ਸਨਮਾਨ ਦਿੱਤਾ ਵੀ ਤੁਸੀਂ ਗੁਰੂ ਸਾਹਿਬਾਂ ਦੀ ਮਾਤਾਂ ਨੂੰ ਬੱਚਿਆਂ ਨੂੰ ਇੰਨੀ ਸੰਭਾਲ ਕੀਤੀ ਐ ਇੰਨਾ ਤੁਸੀਂ ਲੰਗਰ ਪਾਣੀ ਛਕਾਇਆ ਪਾਪੀ ਗੰਗੂ ਬਾਮਨ ਲਾਲਚਨਾ ਲਾਤਪਤ ਸੀ ਉਹ ਜਾਣਦਾ ਸੀ ਕਿ ਇਥੋਂ ਰੋਪੜ ਲੈ ਗਿਆ ਤੇ ਅੱਗੋਂ ਸਿਰ ਕੱਢ ਠਾਰ ਨਿਹੰਗ ਸਿੰਘ ਪਠਾਨ ਨੇ ਗੰਗੂ ਨੇ ਕਿਹਾ ਕਿ ਰੋਪੜ ਦੁਸ਼ਮਣ ਦੀ ਫੌਜ ਉਤਰੀ ਹੈ ਇੱਧਰ ਜਾਣਾ ਠੀਕ ਨਹੀਂ ਮਾਤਾ ਜੀ। ਉਹਨੇ ਭਰੋਸਾ ਦਿੱਤਾ ਕਿ ਮੇਰੇ ਪਿੰਡ ਚਲਦੇ ਆਂ ਉਥੇ ਸੁਰੱਖਿਅਤ ਰਹਿਾਂਗੇ। ਪਿੰਡ ਸੇ ਹੀੜੀ ਨੂੰ ਜਾਂਦਿਆਂ ਪਿੰਡ ਕਾਇਨੌਰ ਦੇ ਛੱਪੜ ਤੇ 8 ਪੌ ਨੂੰ ਮਾਤਾ ਜੀ ਤੇ ਸਹਿਬਜ਼ਾਦਿਆਂ ਨੇ ਗੰਗੂ ਬਾਮਣ ਨਾਲ ਦੂਜੀ ਰਾਤ ਕੱਟੀ। ਇਹ ਕੁੰਮੇ 마ਸ਼ਕੀ ਦੇ ਪਤਨ ਪਿੰਡ ਚੱਕ ਢੇਰਾ ਤੋਂ 28 ਕਿਲੋਮੀਟਰ ਤੇ ਆ। ਇੱਥੋਂ ਗੰਗੂ ਬਾਮਣ ਦਾ ਪਿੰਡ 2 ਕਿਲੋਮੀਟਰ ਤੇ ਚੜ੍ਹਦੇ ਵਾਲੇ ਪਾਸੇ ਹੈ। ਸ਼ਹੀਦ ਨਾਮਾ ਕਵੀ ਕਿਸ਼ਨ ਸਿੰਘ, ਗੁਰਬਿਲਾਸ ਪਾਸ਼ਾ 10ਵੀਂ ਭਾਈ ਸੁੱਖਾ ਸਿੰਘ, ਪ੍ਰਾਚੀਨ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਸ਼ਹੀਦ ਬਿਲਾਸ, ਗਿਆਨੀ ਠਾਕੁਰ ਸਿੰਘ, ਤਵਾਰੀ ਗੁਰੂ ਖਾਲਸਾ ਮਹਾਨ ਕੋਸ਼ ਅਜਿਹੇ ਅਣਗਿਣਤ ਗ੍ਰੰਥ ਨੇ ਜਿੰਨਾ ਚ ਗੰਗੂ ਮਸੰਦ ਬ੍ਰਾਹਮਣ, ਬੜਾਮਰ ਰਸੋਈਆ, ਗੰਗਾ ਰਾਮ ਕਈ ਤਰ੍ਹਾਂ ਦੇ ਜ਼ਿਕਰ ਨੇ। ਪਰ ਗੁਰੂ ਸਾਖਿਆਂ ਦੀ ਰਵਾਇਤ ਚ ਪ੍ਰਚਲਿਤ ਗੰਗੂ ਬ੍ਰਾਹਮਣੀ ਹੈ 1704 ਚ ਮਾਤਾ ਗੁਜਰੀ ਤੇ ਸੈਭ ਜਾਦੇ ਸ਼ਹੀਦ ਹੋਏ 1755 ਚ 50 ਸਾਲਾਂ ਬਾਅਦ ਕਵੀ ਕਿਸ਼ਨ ਸਿੰਘ ਹੋਣਾ ਨੇ ਸ਼ਹੀਦਨਾਮਾ ਲਿਖਿਆ ਸ਼ਹੀਦਨਾਮਾ ਵਿੱਚ 사ਕਾ ਸਰਾਂਦ ਤੇ 사ਕਾ ਚਮਕੌਰ ਸਾਹਿਬ ਦੋਵੇਂ ਨੇ ਸ਼ਹੀਦਨਾਮਾ ਦਾ ਹਵਾਲਾ ਹੈ ਨੀਚ ਗੰਗੂ ਕੋ ਪ੍ਰਾਤ ਇੱਕ ਲੰਗਾ ਟਿੰਨ ਲੀਨੋ ਮੋਤੀ ਸਿੰਘ ਪੰਗਾ ਇਕ ਗੰਗੂ ਬ੍ਰਾਹਮਣ ਸੀ ਜੋ ਪਿੱਛੋਂ ਗੁਰੂ ਘਰ ਦਾ ਜਾਣਕਾਰ ਸੀ ਤੇ ਪੁੰਮਾ ਮਾਸ਼ਕੀ ਤੋਂ ਮਾਤਾ ਜੀ ਨੂੰ ਤੇ ਸਹਿਜਾ ਦੇ ਨੂੰ ਭਰੋਸੇ ਵਿੱਚ ਲੈ ਕੇ ਆਪਣੇ ਨਾਲ ਲੈ ਆਇਆ ਗੰਗੂ ਨਾਲ ਤੁਰਨ ਤੋਂ ਪਹਿਲਾਂ ਮਾਤਾ ਗੁਜਰੀ ਜੀ ਨੇ ਮਾਈ ਲక్ష్ਮੀ ਨੂੰ ਤੋਹਫੇ ਵਜੋਂ ਚੂੜੀਆਂ ਦਿੱਤੀਆਂ ਸੀ ਦੋਏ ਮੋਹਰ ਕੀ ਯਾਰ ਸੀ ਪੰਜ ਚੂੜੀਆਂ ਸਾਤ ਇਸ ਹੀ ਬ੍ਰਾਹਮਣੀ ਕੋ ਦਈ ਜੋ ਪ੍ਰਸਾਦ ਵੋ ਖਵਾਤ ਰੁਪਈਆ 537 ਦੇਓ ਕੀ ਮਾਂ ਨਾਮ ਜੋ ਐ ਤਨਹੋ ਜੋ ਮਸਤਕ ਟੇਕ ਕੇ ਲੈਣਾ ਤਬ ਐ ਉਠ ਭਾਈ ਦੁਨਨਾ ਸਿੰਘ ਹੰਡੂਰ ਬਾਰੇ ਮੈਂ ਪੜਿਆ ਸੀ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚ ਇੱਕ ਹੱਥ ਲਿਖਤ ਖਰੜਾ ਪਿਆ ਹੁੰਦਾ ਸੀ ਜਿਹਨੂੰ ਅੱਜ ਤੋਂ 30 40 ਸਾਲ ਪਹਿਲਾਂ ਪ੍ਰੋਫੈਸਰ ਪਿਆਰਾ ਸਿੰਘ ਪਦਮ ਜਿਨ੍ਹਾਂ ਨੇ ਸਿੱਖ ਸਾਹਿਤੇ ਬਹੁਤ ਕਾਰਜ ਕੀਤੇ ਨੇ ਉਹਨਾਂ ਨੇ ਇਹ ਸੰਪਾਦਨ ਕੀਤਾ ਸੀ ਤੇ ਅਸੀਂ ਉਸ ਤੋਂ ਜਾਣਦੇ ਕਿ ਭਾਈ ਦੁੰਨਾ ਸਿੰਘ ਹੰਡੂਰ ਮਾਤਾ ਜੀ ਦੇ ਨਾਲ ਰਿਹਾ ਤੇ ਉਹਨੇ ਪ੍ਰਸੰਗ ਵਿਸ਼ੇਸ਼ ਤੌਰ ਤੇ ਜਿਹੜਾ ਕਥਾ ਗੁਰੂ ਜੀ ਕੇ ਸੁਤਨ ਕੀ ਨਾਂ ਦਾ ਇਹ ਪ੍ਰਸੰਗ ਲਿਖਿਆ ਅੱਖੀਂ ਡਿੱਠਾ ਉਹਨੇ ਜ਼ਿਕਰ ਕੀਤਾ ਉਹਦੇ ਵਿੱਚ ਇਸ ਕਰਕੇ ਉਹਦੀ ਆਪਣੀ ਇੱਕ ਵੱਖਰੀ ਮਹੱਤਤਾ ਆ ਕਿ ਉਹ ਪਹਿਲਾ ਅੱਖੀਂ ਡਿੱਠਾ ਲਿਖਿਆ ਉਹਨੇ ਅੱਠ ਬੋ ਦੀ ਰਾਤ ਗੰਗੂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਉਹ ਆਪਣੇ ਲਾਲਚ ਨੂੰ ਅਮਲੀ ਜਾਮਾ ਪਹਿਨਾ ਸਕੇ ਉਸ ਰਾਤ ਦਾ ਨਹੀਂ ਲੱਗਾ ਅਤੇ ਸਵੇਰ ਹੋ ਗਈ ਗੰਗੂ ਮਾਤਾ ਗੁਜਰੀ ਜੀ ਨੂੰ ਭਰੋਸਾ ਦੇ ਕੇ ਕਹਿੰਦਾ ਕਿ ਮੇਰਾ ਪਿੰਡ ਇੱਥੋਂ ਨੇੜੇ ਹੈ ਮੈਂ ਜਾ ਕੇ ਵੇਖਦਾ ਕਿ ਸਭ ਠੀਕ ਹੈ ਤਦ ਤੱਕ ਤੁਸੀਂ ਇੱਥੇ ਉਡੀਕ ਕਰੋ ਉੱਥੇ ਨੇੜੇ ਥੋੜੀ ਦੂਰ ਤੇ ਕਿਸੇ ਫਕੀਰ ਦੀ ਕੁਟਿਆ ਸੀ ਮਾਤਾ ਜੀ ਸਹਿਜਾਦਿਆਂ ਨੂੰ ਲੈ ਕੇ ਉੱਥੇ ਚਲੇ ਗਏ ਇੱਥੇ ਫਕੀਰ ਨੇ ਪੁੱਛਿਆ ਕਿ ਕਿਵੇਂ ਬੈਠੇ ਹੋ ਤਾਂ ਮਾਤਾ ਜੀ ਨੇ ਕਿਹਾ ਐਵੇਂ ਬੈਠੇ ਆ ਇਹ ਜ਼ਿਕਰ ਮੈਂ ਵਿਸ਼ੇਸ਼ ਕਰਨਾ ਚਾਹਾਂਗਾ ਕਿ ਪਾਸ਼ਾ ਜਿੱਥੇ-ਜਿੱਥੇ ਗਏ ਜਾਂ ਉਹਨਾਂ ਨਾਲ ਸੰਬੰਧਿਤ ਅਜਿਹੇ ਅਣਗਿਣਤ ਸਥਾਨ ਨੇ ਜੋ ਸਧਾਰਨ ਸੁਰਤ ਨਹੀਂ ਸਮਝ ਸਕਦੀ ਇੱਥੇ ਇਸ ਵਾਕ ਤੋਂ ਹੀ ਗੁਰਦੁਆਰਾ ਐਮੇ ਸਾਹਿਬ ਹੈ ਇਹ ਦੀ ਇੱਕ ਹਵਾਲਾ ਰਾਜਪੁਰੇ ਨੇੜੇ ਪਿੰਡ ਪਿਲਖਨੀ ਦਾ ਪਾਸ਼ਾ ਗੁਰਤੇਗ ਬਹਾਦਰ ਸੰਗਤਾਂ ਨੂੰ ਮਿਲਣ ਗਏ ਤਾਂ ਖੁਸ਼ੀ ਚ ਵਾਰ ਦਿੱਤਾ ਰੱਜੋ ਪੁੱਜੋ ਫੋਲੋ ਫੁਲੋਸ ਇਥੇ ਗੁਰਦੁਆਰਾ ਰੱਜੋ ਪੁੱਜੋ ਫੋਲੋ ਫੁਲੋਸ ਸਾਹਿਬ ਸ਼ਿਸ਼ੋਭਿਤ ਹੈ ਜਾਨੀ ਠਾਕਰ ਸਿੰਘ ਨੇ ਸ਼ਹੀਦ ਬਿਲਾਸ ਤੇ ਸ੍ਰੀ ਗੁਰਦੁਆਰੇ ਦਰਸ਼ਨ ਵਿੱਚ ਸੋਭੀ ਦਾ ਜ਼ਿਕਰ ਕੀਤਾ ਜ਼ਿਕਰ ਹੈ ਕਿ ਗੰਗੂ ਫਕੀਰ ਦੀ ਕੁਟਿਆ ਉਸ ਸ਼ਾਮ ਵਾਪਸ ਪਰਤਿਆ ਉਥੋਂ ਮਾਤਾ ਜੀ ਤੇ ਸਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਆਇਆ ਉਹਨਾਂ ਨਾਲ ਗੰਗੂ ਨੇ ਬਹੁਤ ਮਾੜਾ ਵਤੀਰਾ ਕੀਤਾ ਇੱਕ ਪਾਸੇ ਦੋ ਰਾਤਾਂ ਪਿੱਛੇ ਲక్ష్ਮੀ ਬਾਮਣੀ ਦਾ ਜ਼ਿਕਰ ਹੈ ਜਿਨ੍ਹਾਂ ਮਾਤਾ ਜੀ ਤੇ ਸਹਿਬਜ਼ਾਦਿਆਂ ਦੀ ਅਥਾਹ ਸੇਵਾ ਕੀਤੀ ਅਤੇ ਦੂਜੇ ਪਾਸੇ ਤੀਜੀ ਰਾਤ ਗੰਗੂ ਬਾਮਣ ਦਾ ਆਪਣੇ ਘਰ ਪਿੰਡ ਸਿਹੜੀ ਵਿਖੇ ਕੀਤਾ ਕੋਝਾ ਵਿਆਹ ਘਰ ਗੰਗੂ ਨੇ ਆਪਣੀ ਮਾਂ ਸੋਭੀ ਨੂੰ ਖਾਣੇ ਵਿੱਚ ਜ਼ਹਿਰ ਮਿਲਾਉਣ ਲਈ ਗਿਆ ਸੋਭੀ ਨੇ ਗੰਗੂ ਨੂੰ ਇਸ ਕਹਿਰ ਤੋਂ ਵਰਜਿਆ ਸੀ ਦੋ ਰਾਤਾਂ ਜਿਸ ਲਾਲਚ ਨਾਲ ਮਾਤਾ ਜੀ ਨੂੰ ਆਪਣੇ ਘਰ ਲੈ ਕੇ ਆਇਆ ਸੀ ਉਹ ਮਨੋਰਥ ਉਹਦਾ ਪੂਰਾ ਹੋ ਗਿਆ ਸੀ ਅਖੀਰ ਗੰਗੂ ਕੋਤਵਾਲੀ ਮਰੰਡੇ ਜਾ ਉਹ ਕੰਮ ਕਰਨ ਵਾਲਾ ਜਿਹਦੇ ਲਈ ਇਤਿਹਾਸ ਗੰਗੂ ਨੂੰ ਪਾਪੀ ਗੰਗੂ ਬਹਾਮਣ ਕਹੇ ਫਟਕਾਰਦਾ ਰਹੇਗਾ ਸਵੇਰ ਮਾਤਾ ਜੀ ਨੇ ਜਦੋਂ ਗੰਗੂ ਨੂੰ ਉਹਦੀ ਕਰਤੂਤ ਦਾ ਸ਼ੀਸ਼ਾ ਵਿਖਾਇਆ ਤਾਂ ਲਾਲਚੀ ਗੰਗੂ ਨੇ ਉੱਚਾ ਬੋਲਣਾ ਸ਼ੁਰੂ ਕਰ ਦਿੱਤਾ ਮਾਤਾ ਜੀ ਨੇ ਸਮਝਾਇਆ ਕਿ ਮਸਲਾ ਖਜ਼ਾਨੇ ਦਾ ਨਹੀਂ ਹੈ ਮਸਲਾ ਤੇਰੇ ਚੋਰ ਹੋਣ ਦਾ ਆਪਣਾ ਪਾਜ ਖੁੱਲਦਾ ਵੇ ਗੰਗੂ ਸ਼ਰਮਿੰਦਾ ਹੋਇਆ ਅਤੇ ਉਹਨੇ ਸੋਚ ਲਿਆ ਕਿ ਇਹਦਾ ਸਬਕ ਮਾਤਾ ਜੀ ਨੂੰ ਸਿਖਾਉਣਾ ਹੈ ਅਖੀਰ ਉਹ ਕੋਤਵਾਲੀ ਮੋਰੰਡੇ ਗਿਆ ਅਤੇ ਹਕੂਮਤ ਨੂੰ ਆਪ ਖਬਰ ਦੇ ਕੇ ਆਇਆ ਕਿ ਮੈਂ ਆਪਣੇ ਪਿੰਡ ਸਹੇੜੀ ਮਾਤਾ ਜੀ ਤੇ ਸਹਜਾਦਿਆਂ ਨੂੰ ਕਾਬੂ ਕਰਕੇ ਰੱਖਿਆ ਫਿਰ ਮੋਰਿੰਡੇ ਤੋਂ ਉਹ ਆਏ ਇਹ ਦਸਤਕ ਸੀ ਕਿ ਹੁਣ ਜ਼ੁਲਮ ਦਾ ਕਹਿਰ ਟੈਣ ਵਾਲਾ ਹੈ ਪਰ ਉਹ ਨਹੀਂ ਜਾਣਦੇ ਸਨ ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਜਾ ਰਹੇ ਨੇ ਉਹ ਇਤਿਹਾਸ ਵਿੱਚ ਦਸੰਬਰ ਮਹੀਨੇ ਦੇ ਸਰਮੌਰ ਸ਼ਹੀਦ ਬਾਬੇ ਹੋਣਗੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਇਹਨਾਂ ਤਿੰਨਾਂ ਜੀਆਂ ਨੂੰ ਕੋਈ ਸਤਕਾਰ ਨਾਲ ਨਹੀਂ ਕੋਈ ਆਦਰ ਨਾਲ ਗੱਡੇ ਤੇ ਨਹੀਂ ਬਿਠਾਇਆ ਗਿਆ ਇਹਨਾਂ ਨੂੰ ਧੂਕੇ ਕੱਢਿਆ ਗਿਆ ਧੂਕੇ ਕੱਢ ਕੇ ਗੱਡੇ ਤੇ ਬਿਠਾਇਆ ਗੱਡੇ ਤੇ ਜਦੋਂ ਬਿਠਾਇਆ ਜਿਹੜੀਆਂ ਉਸ ਇਲਾਕੇ ਦੀਆਂ ਰਵੈਤਾਂ ਆ ਬਜ਼ੁਰਗਾਂ ਦੇ ਕੋਲੋਂ ਉਹ ਕਿੰਨੀਆਂ ਗੱਡੇ ਦੇ ਨਾਲ ਨਰੜ ਕੇ ਬੰਨ ਲਿਆ ਉਹਨਾਂ ਨੂੰ ਜਿੱਲੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਗੌਰਬਲਸ ਪਾਤਸ਼ਾਹੀ ਕੌਰ ਸਿੰਘ ਦਾ ਪੜਦੇ 1755 ਉਹਦੇ ਵਿੱਚ ਆਉਂਦਾ ਉਹਨਾਂ ਦੇ ਪੈਰਾਂ ਨੂੰ ਹੱਥਾਂ ਨੂੰ ਜੰਜੀਰਾਂ ਨਾਲ ਬੰਨ੍ਹ ਲਿਆ ਕਿਉਂ ਪਕੜੇ ਮਾਸੂਮਾਨੋ ਨੇ ਲੈ ਪੁਲਸੀਏ ਜੰਦੇ ਅਬੈ ਦੁਸ਼ਟ ਮਨ ਐਸੀ ਆਈ ਜਾਏ ਮੁਰੰਡੇ ਕਹੋ ਸੁਣਾਈ ਦੋਏ ਪਠਾਨ ਚੜ ਆਏ ਤਬੀ ਮਾਤਾ ਜੀ ਕੋ ਪੁੱਛੋ ਜਬੀ ਜਾਨੀ ਖਾਨ ਤੇ ਮਾਨੀ ਖਾਨ ਘੋੜਿਆਂ ਤੇ ਚੜ੍ਹ ਗ੍ਰਿਫਤਾਰ ਕਰਨ ਆਏ ਜਾਨੀ ਮਾਨੀ ਰੰਗੜ ਦੋਈ ਭਾਈ ਉਹ ਆਣ ਮਰੰਡੇ ਰੱਖੇ ਬਹਾਈ ਇੱਕ ਸਾਂਬੇ ਇੱਕ ਗयो ਸਰਹੰਦ ਫੜਾਈ ਬਜੀਦੇ ਕਰ ਲਏ ਬੰਦ ਕਿਉਂਕਿ ਹਕੂਮਤ ਬਹੁਤ ਬੁਰੀ ਤਰ੍ਹਾਂ ਪਜਲ ਹੋ ਗਈ ਸੀ ਕਲਗੀਧਰ ਪਾਤਸ਼ਾਹਾਂ ਦੇ ਹੱਥ ਨਹੀਂ ਆਏ 10 ਲੱਖ ਦੇ ਘੇਰੇ ਚੋਂ ਵੀ ਨਿਕਲ ਗਏ ਨੇ ਉਹਨਾਂ ਨੇ ਵੱਡੇ ਇਨਾਮ ਰੱਖੇ ਸੀ ਕਿ ਕੋਈ ਸੂ ਦੇਵੇ ਤੇ ਇੱਥੇ ਗੰਗੂ ਦਾ ਚਿੱਤ ਡੋਲਦਾ ਉਹ ਸੋਚਦਾ ਮੈਨੂੰ ਇਨਾਮ ਦੀ ਰਾਸ਼ੀ ਮਿਲੇਗੀ ਗੁਰੂ ਸਾਹਿਬ ਜੀ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਜ਼ਰੂਰ ਆਉਣਗੇ ਮੋਹ ਦੀ ਕਮਜ਼ੋਰੀ ਕਰਕੇ ਸੋ ਨੌਪੋ ਨੂੰ ਕੋਤਵਾਲੀ ਮੁਰਿੰਡੇ ਦੇ ਵਿੱਚ ਸਾਬਜਾਦਿਆਂ ਨੂੰ ਲੈ ਜਾ ਕੇ ਕੈਦ ਕੀਤਾ ਜਾਂਦਾ ਸਿੱਖਾਂ ਵਾਲੀ ਉਹ ਕੋਠੜੀ ਅੱਜ ਵੀ ਮੌਜੂਦ ਹੈ ਉਹ ਆਪਣੀ ਜ਼ੁਬਾਨੋਂ ਇਹ ਬੋਲ ਕੇ ਦੱਸਦੀ ਹੈ ਕਿ ਜਿਨ੍ਹਾਂ ਦੀਆਂ ਜ਼ਮੀਰਾਂ ਆਜ਼ਾਦ ਹੁੰਦੀਆਂ ਨੇ ਉਹਨਾਂ ਦੇ ਸਰੀਰਾਂ ਨੂੰ ਗੁਲਾਮ ਕਰਕੇ ਬੰਦੀ ਨਹੀਂ ਰੱਖਿਆ ਜਾ ਸਕਦਾ ਕਾਲ ਕੋਠੜੀਆਂ ਰੋਕ ਨਹੀਂ ਸਕਦੀਆਂ ਉਹਨਾਂ ਦੀ ਸੋਚ ਨੂੰ ਕੈਦ ਨਹੀਂ ਕਰ ਸਕਦੀਆਂ ਸੋ 9 ਪੋ ਦੀ ਰਾਤ ਸਾਬ ਜਾਦਿਆਂ ਤੇ ਮਾਤਾ ਜੀ ਨੇ ਉਸ ਕਾਲ ਕੋਠੜੀ ਚ ਕੱਟੀ ਜਾਨੀ ਖਾਨ ਤੇ ਮਾਨੀ ਖਾਨ ਗੰਗੂ ਦੇ ਘਰੋਂ ਮਾਤਾ ਜੀ ਤੇ ਬੱਚਿਆਂ ਨੂੰ ਤੋਰ ਕੇ ਲੈ ਜਾ ਰਹੇ ਨੇ ਇਸ ਕਹਿਰ ਦੇ ਬਰਦਾਨਤ ਨੂੰ ਸਹੇੜੀ ਵਾਸੀ ਵੇਖ ਰਹੇ ਨੇ ਮਾਨੀ ਮਨ ਪਾਪੀ ਗੰਗੂ ਬਾਮਨ ਨੂੰ ਲਾਂਨ ਤਾਂ ਪੈਰੀਆਂ ਨੇ ਜਾਨੀ ਖਾਨ ਮਾਨੀ ਖਾਨ ਅੱਗੋਂ ਸੜਕ ਤੇ ਪਹੁੰਚ ਗੱਡੇ ਤੇ ਬਿਠਾ ਮਾਤਾ ਜੀ ਤੇ ਗੁਰਾਂ ਦੇ ਲਾਲਾਂ ਨੂੰ ਲੈ ਕੇ ਜਾ ਰਹੇ ਨੇ ਦਸ ਪੋ ਦੀ ਚੌਥੀ ਰਾਤ ਅੱਤ ਦੇ ਪਹਿਰੇ ਵਿੱਚ ਮਰੰਡੇ ਕੋਤਵਾਲੀ ਚ ਗੁਜ਼ਰਨ ਵਾਲੀ ਸੀ ਅਗਲੀਆਂ ਦੋ ਰਾਤਾਂ ਠੰਡੇ ਬੁਰਜ ਦੀਆਂ ਆਉਣ ਵਾਲੀਆਂ ਨੇ ਸ਼ਹੀਦੀਆਂ ਦੀਆਂ ਸਾਖੀਆਂ ਪੋ ਦੇ ਤਪਸਵੀਆਂ ਦੀ ਕਥਾ ਕਿਉਂ ਪਕੜੇ ਮਾਸੂਮਾਨੋ ਨੇ ਲੈ ਪੁਲਸੀਏ ਜੰਦੇ ਕਿਉਂ ਪਕੜ

अडीशु <tries>